ਹਾਂਜੀ ਦੋਸਤੋ, ਆਪਾਂ ਖੜ੍ਹੇ ਆ ਖਨੌਰੀ ਬਾਰਡਰ ਤੇ। ਬਾਈ ਜੀ ਆ ਜਾਓ, ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ, ਲੰਘ ਲੈਣ ਦੇ ਬਾਈ ਜੀ ਜ਼ਰਾ। ਦਿਖਾਉਣੇ ਆ ਬਾਈ ਜੀ ਪੁਰਾਣਾ ਵਿਰਸਾ ਅੱਜ ਵੀ ਬਾਈ ਜੀ ਕਾਇਮ ਰੱਖਿਆ ਪੁਰਾਣਿਆਂ। ਵੇਖੋ, ਦੋ ਬਲਦਾਂ ਵਾਲਾ ਗੱਡਾ, ਨਾਲ ਬਾਈ ਜੀ ਤੰਗਲੀਆਂ ਤੇ ਜਿੰਦਰਾ ਬਾਈ ਜੀ। ਇਹਨੂੰ ਕਰਾਂ ਵੇਖ, ਲਾਗੇ ਲੈ ਆ ਵੀਰ, ਕਰਾਂ ਵਿਖਾਈਏ। ਆਹ ਦੇਖੋ ਬਾਈ ਜੀ ਕਰਾਂ ਤੰਗਲੀਆਂ, ਵਾਹ ਜੀ ਵਾਹ। ਆਹ ਜਿੰਦਰਾ, ਆਹ ਬਾਈ ਜੀ ਆਹ ਪੱਟਣ ਵਾਲੀ ਜਿਹੜੀ ਸੜਕ ਤੇ ਹੁੰਦੀ ਜੁਗਾੜ ਤੇ ਗਿਣਤੀ, ਤੇ ਆਹ ਬਾਈ ਜੀ ਹਲ, ਪੰਜਾਲੀ, ਕਰਾਂ ਨੇੜੇ ਕਰਕੇ ਵਿਖਾਇਆ ਜਾਵੇ। ਹਾਂਜੀ, ਤੇ ਇਹਨੂੰ ਕਰਾਂ ਵਿਖਾ ਦੇ, ਆ ਵੇ ਉਲਟਾਵੇਂ ਹਲ ਬਾਈ ਜੀ। ਆਹ ਦੇਖੋ ਦਾਤਰੀ, ਸੁਹਾਗਾ, ਕਰਾਹਾ।
ਕਰਸੌਲੀ।
ਹਾਂਜੀ।
ਕਰਸੌਲੀ ਗੁੱਡਣ ਵਾਲੀ ਆ।
ਆ ਬਾਬਾ ਜੀ ਦੱਸੋ ਕੀ ਕੀ ਆ ਜੀ?
ਕਰਸੌਲੀ, ਕਰਸੌਲੀ, 18, 18 ਸੰਦ ਨੇ, 18।
18 ਸੰਦ ਬਾਈ ਜੀ, 18 ਸੰਦ ਬਣਾ ਕੇ ਖਨੌਰੀ ਬਾਰਡਰ ਤੇ ਪਹੁੰਚੇ ਆ ਬਾਈ ਜੀ। ਬਹੁਤ ਵੱਡਾ ਸਹਿਯੋਗ ਆ ਬਾਈ ਜੀ। ਵੇਖੋ, ਵਿਰਸਾ ਕਾਇਮ ਰੱਖਣਾ ਚਾਹੀਦਾ। ਤਗੜੇ ਹੋ ਕੇ ਆਪਾਂ ਕਿਸਾਨਾਂ ਦਾ ਸਾਥ ਦਈਏ ਬਾਈ ਜੀ, ਆਪਣਾ ਪੰਜਾਬ ਬਚ ਜਾਊਗਾ, ਨਹੀਂ ਤਾਂ ਬਹੁਤ ਬੁਰੇ ਹਾਲਾਤ ਹੋਏ ਪਏ ਨੇ ਬਾਈ ਜੀ। ਬੜਾ ਸਹਿਯੋਗ ਆ ਵੀਰ ਸਾਡੇ ਮਾਲਵੇ ਵਾਲੇ, ਮਾਝੇ ਵਾਲੇ, ਦੁਆਬੇ ਵਾਲੇ ਤੇ ਹਰਿਆਣੇ ਵਾਲਿਆਂ ਦਾ ਬਾਈ ਜੀ। ਕਰਾਂ ਪੂਰੇ ਝੰਡੇ ਗੱਡੇ ਹੋਏ ਆ। ਤਗੜੇ ਹੋ ਕੇ ਵੱਧ ਤੋਂ ਵੱਧ ਸਹਿਯੋਗ ਦਿਓ। ਤੇ ਜਿਹੜਾ ਹਰ ਇੱਕ ਵੀਰ ਪਿੰਡ ਬੈਠੇ ਆ ਨਾ, ਜਿਹੜੇ ਕਹਿੰਦੇ ਆ ਖਰੇ ਪਤਾ ਨਹੀਂ ਉੱਥੇ ਸ਼ੰਭੂ ਬਾਰਡਰ ਤੇ ਕੀ ਹੋ ਜਾਣਾ ਜਾਂ ਖਨੌਰੀ ਤੇ ਕੀ ਹੋ ਜਾਣਾ, ਬਾਈ ਜੀ ਕੁਛ ਨਹੀਂ ਹੋਣਾ। ਅੱਜ ਵੀ ਵਧੀਆ ਵਾ, ਕੋਈ ਗੱਲ ਨਹੀਂ ਆ। ਬਹੁਤ ਵੱਡੀ ਗਿਣਤੀ 'ਚ ਕਿਸਾਨ ਇੱਥੇ ਪਹੁੰਚ ਰਹੇ ਆ ਜੀ। ਵੀਡੀਓ ਕਰੋ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ।
ਕਿਸਾਨ ਯੂਨੀਅਨ
ਜਿੰਦਾਬਾਦ। ਜਿੰਦਾਬਾਦ।